ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ Sahitak Safar with Kuldeep Gill channel ਤੇ। ਦੋਸਤੋ, ਅੱਜ ਅਸੀਂ ਜਿਸ ਬਿਹਤਰੀਨ ਕਿਤਾਬ ਦੀ ਗੱਲ ਕਰਨ ਜਾ ਰਹੇ ਹਾਂ, ਉਹ ਹੈ zero to one, ਜਿਸ ਨੂੰ ਲਿਖਿਆ ਹੈ ਪੀਟਰ ਥੀਲ ਨੇ। zero to one, ਸਿਫਰ ਤੋਂ ਇੱਕ ਤੱਕ ਜਾਣ ਦਾ ਸਫ਼ਰ, ਮਤਲਬ ਕੁਝ ਨਾ ਹੋਣ ਤੋਂ ਕੁਝ ਹੋਣ ਤੱਕ ਪਹੁੰਚਣਾ। ਇਹ ਇੱਕ ਵੱਡੀ ਛਲਾਂਗ ਹੈ। ਜ਼ੀਰੋ ਤੋਂ ਇੱਕ ਤੱਕ ਜਾਣ ਦਾ ਹੀ ਮੈਜਿਕ ਹੈ ਜੋ ਸਾਨੂੰ ਹਨੇਰੇ ਤੋਂ ਉਜਾਲੇ ਤੱਕ ਲੈ ਕੇ ਜਾਣ 'ਚ ਮਦਦ ਕਰਦਾ ਹੈ। ਇਸ ਕਿਤਾਬ ਵਿੱਚ ਪੀਟਰ ਨੇ ਟੈਕਨੋਲੋਜੀ ਸਟਾਰਟਅਪਸ ਦੇ ਬਾਰੇ ਆਪਣੇ ਐਕਸਪੀਰੀਅੰਸ ਦੇ ਆਧਾਰ ਤੇ ਆਈਡੀਆਜ਼ ਤੇ ਸੋਲੂਸ਼ਨ ਦਿੱਤੇ ਹਨ। ਨਿਊ ਇਨੋਵੇਸ਼ਨ ਦੀ ਪਾਵਰ ਨੂੰ ਅਨਲੌਕ ਕਰਨਾ ਹੀ ਪ੍ਰਾਇਮਰੀ ਗੋਲ ਹੈ ਅਤੇ ਇਸ ਗੋਲ ਤੱਕ ਪਹੁੰਚਣ ਲਈ ਇੱਕ ਐਂਟਰਪ੍ਰੈਨਿਓਰ ਨੂੰ ਪੁਰਾਣੇ ਤਰੀਕਿਆਂ ਨੂੰ ਕੁਐਸਚਨ ਕਰਨਾ, ਮੋਨੋਪੋਲੀ ਯਾਨੀ ਏਕਾਧਿਕਾਰ ਨੂੰ ਅਡਾਪਟ ਕਰਨਾ ਅਤੇ ਆਪਣੇ ਨਵੇਂ ਪ੍ਰੋਜੈਕਟਸ ਦੇ ਲਈ ਪੈਸੇ ਤੇ ਆਪਣਾ ਕੰਟਰੋਲ ਕਰਨਾ ਹੈ। ਪੀਟਰ ਥੀਲ ਦੇ ਯੂਨੀਕ ਹੋਣ ਦਾ ਕਾਰਨ ਹੈ ਕਿ ਉਹ ਮੋਨੋਪੋਲੀ ਨੂੰ ਐਂਥੂਸੀਆਸਟਿਕ ਵੇ ਨਾਲ ਅਪਣਾਉਂਦੇ ਹਨ। ਪੀਟਰ ਨੇ ਦੱਸਿਆ ਹੈ ਕਿ ਮੋਨੋਪੋਲੀ 'ਚ ਪੋਜ਼ਿਟਿਵ ਇਫੈਕਟਸ ਦਾ ਪੋਟੈਂਸ਼ੀਅਲ ਹੁੰਦਾ ਹੈ। ਜਦੋਂ ਕੋਈ ਕੰਪਨੀ ਜਾਣਦੀ ਹੈ ਉਹ ਪੇਟੈਂਟ ਮੋਨੋਪੋਲੀ ਅਤੇ ਸਿਮਿਲਰ ਮੈਥਡ ਦੇ ਥਰੂ ਪੈਸਾ ਕਮਾ ਸਕਦੀ ਹੈ, ਇਸ ਦੇ ਲਈ ਉਹ ਫਰਮ ਨਵੀਂ ਟੈਕਨੋਲੋਜੀ ਇਨਵੈਂਟ ਕਰਨ ਦੇ ਲਈ ਮੋਟੀਵੇਟ ਹੁੰਦੀ ਹੈ, ਜਿਸ ਦੇ ਨਾਲ ਸੁਸਾਇਟੀ ਨੂੰ ਵੀ ਲਾਭ ਹੁੰਦਾ ਹੈ। ਉਹ ਦੱਸਦੇ ਹਨ ਕਿ ਕਈ ਲਾਲਚੀ ਲੋਕ ਮੋਨੋਪੋਲੀ ਦਾ ਗਲਤ ਇਸਤੇਮਾਲ ਵੀ ਕਰਦੇ ਹਨ। ਇਹ ਕਿਤਾਬ ਉਦਮੀਆਂ ਨੂੰ ਇੱਕ ਠੋਸ ਸਲਾਹ ਪ੍ਰਦਾਨ ਕਰਦੀ ਹੈ ਅਤੇ ਅਸਲ 'ਚ ਕੁਝ ਵੱਖਰਾ ਸੋਚਣ ਵਾਲਿਆਂ ਦੇ ਦਿਮਾਗ 'ਚ ਨਵੇਂ ਇੰਟਰਸਟ ਡਿਵੈਲਪ ਕਰਦੀ ਹੈ। ਸੋ ਦੋਸਤੋ, ਸਟਾਰਟਅਪ ਵਰਲਡ ਦੇ ਸੀਕ੍ਰੇਟ ਨੂੰ ਜਾਣਨ ਦੇ ਲਈ ਇਹ ਵੀਡੀਓ ਐਂਡ ਤੱਕ ਜ਼ਰੂਰ ਸੁਣਨਾ। ਦੋਸਤੋ, ਜੇਕਰ ਸਾਡੇ ਚੈਨਲ ਨੂੰ ਹਾਲੇ ਤੱਕ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਜੇਕਰ ਤੁਸੀਂ ਕਿਸੇ ਵੀ ਭਾਸ਼ਾ ਜਾਂ ਵਿਧਾ ਦੀ ਕੋਈ ਵੀ ਕਿਤਾਬ ਖਰੀਦਣਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ 'ਚ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਤੁਸੀਂ ਸਾਡੇ ਤੋਂ ਕਿਤਾਬਾਂ ਮੰਗਵਾ ਕੇ ਆਪਣੀ ਘਰੇਲੂ ਲਾਇਬ੍ਰੇਰੀ ਦਾ ਸ਼ਿੰਗਾਰ ਬਣਾ ਸਕਦੇ ਹੋ। ਤਾਂ ਆਓ ਦੋਸਤੋ, ਅੱਗੇ ਵਧਦੇ ਹਾਂ। ਦੋਸਤੋ, ਪੀਟਰ ਥੀਲ ਇੱਕ ਬਿਲੀਨੀਅਰ ਇੰਟਰਪ੍ਰੈਨਿਓਰ, ਇੱਕ ਵੀਸੀ, ਇੱਕ ਫਾਊਂਡਰ ਅਤੇ ਫਾਰਮਰ ਸੀਈਓ ਹਨ ਪੇਪਾਲ ਦੇ। ਉਹਨਾਂ ਨੇ ਸਟੈਨਫੋਰਡ ਯੂਨੀਵਰਸਿਟੀ 'ਚ ਸਟਾਰਟਅਪਸ ਤੇ ਬਿਜ਼ਨਸ ਤੇ ਇੱਕ ਲੈਕਚਰ ਦਿੱਤਾ ਸੀ। ਉਸ ਲੈਕਚਰ ਵਿੱਚ ਉਹਨਾਂ ਨੇ ਕੁਝ ਪ੍ਰਿੰਸੀਪਲ ਜਾਂ ਸਿਧਾਂਤ ਦੱਸੇ ਸਨ, ਜਿਨ੍ਹਾਂ ਤੇ ਅਮਲ ਕਰਕੇ ਉਹ ਸਟੂਡੈਂਟਸ ਵੀ ਉਹਨਾਂ ਦੀ ਤਰ੍ਹਾਂ ਬਿਲੀਅਨ ਡਾਲਰ ਬਿਜ਼ਨਸ ਬਣਾ ਸਕਦੇ ਹਨ। ਬਲੇਕ ਮਾਸਟਰਸ ਨਾਂ ਦੇ ਇੱਕ ਵਿਦਿਆਰਥੀ ਨੇ ਇਸ ਲੈਕਚਰ ਦੇ ਡਿਟੇਲ ਨੋਟਿਸ ਬਣਾ ਲਏ। ਉਹ ਨੋਟਿਸ ਲੋਕਾਂ ਨੂੰ ਇੰਨੇ ਕੰਮ ਦੇ ਲੱਗੇ ਕਿ ਉਹ ਕਾਲਜ ਤੋਂ ਬਾਹਰ ਵੀ ਫੈਲਣ ਲੱਗੇ। ਤਦ ਪੀਟਰ ਨੇ ਬਲੇਕ ਮਾਸਟਰਸ ਨਾਲ ਕੰਮ ਕਰਕੇ ਉਹਨਾਂ ਨੋਟਿਸਿਸ ਨੂੰ ਹੋਰ ਸੁਧਾਰ ਕੇ ਇੱਕ ਕਿਤਾਬ ਦਾ ਰੂਪ ਦੇ ਦਿੱਤਾ, ਤਾਂ ਕਿ ਸਿਰਫ ਸਟੈਨਫੋਰਡ ਜਾਂ ਉਸ ਦੀ ਗਲੀ ਜਾਂ ਉਸ ਦੇ ਦੇਸ਼ ਦੇ ਲੋਕ ਹੀ ਨਹੀਂ, ਸਗੋਂ ਪੂਰੀ ਦੁਨੀਆ ਦੇ ਲੋਕ ਇਸ ਜਾਣਕਾਰੀ ਦਾ ਫਾਇਦਾ ਲੈ ਸਕਣ। ਦੋਸਤੋ, ਅੱਜ ਅਸੀਂ ਉਸੇ ਹੀ ਕਿਤਾਬ ਦੇ ਪ੍ਰਿੰਸੀਪਲਸ ਬਾਰੇ ਗੱਲ ਕਰ ਰਹੇ ਹਾਂ।
ਇਸ ਕਿਤਾਬ ਦਾ ਪ੍ਰਿੰਸੀਪਲ ਨੰਬਰ ਇੱਕ ਹੈ Go from zero to one। ਦੋਸਤੋ, ਇੱਕ ਅਜਿਹੇ ਟਾਈਮ ਤੇ ਜਦੋਂ ਟਰੈਵਲਿੰਗ ਦੇ ਲਈ ਘੋੜਿਆਂ ਦੀ ਵਰਤੋਂ ਕੀਤੀ ਜਾਂਦੀ ਸੀ, ਉਸ ਟਾਈਮ ਤੇ ਜੇਕਰ ਤੁਸੀਂ ਲੋਕਾਂ ਨੂੰ ਹੋਰ ਤੇਜ਼ ਜਾਂ ਬਿਹਤਰ ਘੋੜੇ ਲਿਆ ਕੇ ਦਿੰਦੇ ਜਾਂ ਫਿਰ ਘੋੜਾ ਗੱਡੀ ਜਾਂ ਟਾਂਗਾ ਬਣਾ ਕੇ ਦੇਣ ਦਾ ਬਿਜ਼ਨਸ ਕਰਦੇ, ਤਾਂ ਤੁਸੀਂ ਜੋ ਪ੍ਰੋਗਰੈਸ ਕਰਦੇ ਹੋ ਉਸ ਨੂੰ ਕਹਿੰਦੇ ਹਨ ਵਨ ਤੋਂ ਐਨ ਤੱਕ ਜਾਣਾ। ਪਰ ਜੇਕਰ ਤੁਸੀਂ ਇੱਕ ਟਾਂਗੇ ਦੀ ਬਜਾਏ ਇੱਕ ਕਾਰ ਬਣਾ ਕੇ ਲੋਕਾਂ ਨੂੰ ਟਰੈਵਲ ਕਰਨ ਦਾ ਇੱਕ ਨਵਾਂ ਤਰੀਕਾ ਦਿੰਦੇ ਹੋ, ਜਿਵੇਂ ਕਿ ਹੈਨਰੀ ਫੋਰਡ ਨੇ ਕੀਤਾ, ਤਾਂ ਇਸ ਨੂੰ ਕਹਿੰਦੇ ਹਨ ਜ਼ੀਰੋ ਤੋਂ ਇੱਕ ਤੱਕ ਜਾਣਾ। ਜੇਕਰ ਤੁਸੀਂ ਸਕਸੈਸਫੁਲ ਬਣਨਾ ਹੈ ਤਾਂ ਕੁਝ ਨਵਾਂ ਕਰੋ ਅਤੇ ਜ਼ੀਰੋ ਟੂ ਵਨ ਜਾਓ, ਜਿਸ ਨੂੰ ਵਰਟੀਕਲ ਪ੍ਰੋਗਰੈਸ ਵੀ ਕਹਿੰਦੇ ਹਨ। ਕੁਝ ਬਿਲਕੁਲ ਵੱਖਰਾ ਕਰੋ ਜੋ ਪਹਿਲਾਂ ਕਦੀ ਨਾ ਹੋਇਆ ਹੋਵੇ, ਕਿਉਂਕਿ ਜੇਕਰ ਤੁਸੀਂ ਜੋ ਚੀਜ਼ ਪਹਿਲਾਂ ਹੀ ਬਣੀ ਹੋਈ ਹੈ ਉਸੇ ਨੂੰ ਕਾਪੀ ਕਰ ਰਹੇ ਹੋ, ਤਾਂ ਤੁਸੀਂ ਵਨ ਤੋਂ ਐਨ ਤੱਕ ਹੀ ਜਾ ਰਹੇ ਹੋ। ਇਸ ਨੂੰ ਹੌਰੀਜ਼ੌਂਟਲ ਪ੍ਰੋਗਰੈਸ ਕਹਿੰਦੇ ਹਨ। ਦੋਸਤੋ, ਇਸ ਨਾਲ ਤੁਹਾਨੂੰ ਸਕਸੈਸ ਮਿਲਦੀ ਤਾਂ ਹੈ ਪਰ ਬਹੁਤੀ ਨਹੀਂ, ਅਤੇ ਇਹ ਸਕਸੈਸ ਲੰਮੇ ਟਾਈਮ ਲਈ ਟਿਕਾਊ ਵੀ ਨਹੀਂ ਹੋਵੇਗੀ। ਬਿਜ਼ਨਸ ਵਰਲਡ 'ਚ ਹਰ ਵੱਡਾ ਇਵੈਂਟ ਬਸ ਇੱਕ ਵਾਰ ਹੁੰਦਾ ਹੈ। ਦੁਨੀਆ ਦਾ ਅਗਲਾ ਬਿਲ ਗੇਟਸ ਅਗਲਾ ਆਪਰੇਟਿੰਗ ਸਿਸਟਮ ਨਹੀਂ ਬਣਾਏਗਾ, ਅਗਲਾ ਮਾਰਕ ਜ਼ੁਕਰਬਰਗ ਇੱਕ ਸੋਸ਼ਲ ਨੈਟਵਰਕ ਕ੍ਰੀਏਟ ਨਹੀਂ ਕਰੇਗਾ ਅਤੇ ਅਗਲਾ ਲੈਰੀ ਪੇਜ ਇੱਕ ਸਰਚ ਇੰਜਨ ਨਹੀਂ ਬਣਾਏਗਾ। ਜੇਕਰ ਤੁਸੀਂ ਇਹਨਾਂ ਨੂੰ ਹੀ ਕਾਪੀ ਕਰ ਰਹੇ ਹੋ ਤਾਂ ਤੁਸੀਂ ਇਹਨਾਂ ਤੋਂ ਕੁਝ ਵੀ ਨਹੀਂ ਸਿੱਖ ਰਹੇ, ਕਿਉਂਕਿ ਇਹਨਾਂ ਲੋਕਾਂ ਨੂੰ ਵੱਡੀ ਸਫਲਤਾ ਮਿਲੀ ਜਦੋਂ ਇਹ ਜ਼ੀਰੋ ਟੂ ਵਨ ਗਏ। ਜੇਕਰ ਤੁਸੀਂ ਇਹਨਾਂ ਨੂੰ ਹੂਬਹੂ ਕਾਪੀ ਕਰੋਗੇ ਤਾਂ ਤੁਸੀਂ ਸਿਰਫ ਵਨ ਤੋਂ ਐਨ ਤੱਕ ਹੀ ਜਾਓਗੇ, ਜੋ ਕਿ ਇੱਕ ਬੈਸਟ ਆਪਸ਼ਨ ਬਿਲਕੁਲ ਨਹੀਂ ਹੈ। ਪ੍ਰਿੰਸੀਪਲ ਨੰਬਰ ਦੋ ਹੈ Become a monopoly, avoid competition। ਅਸੀਂ ਅਜਿਹੇ ਸਮਾਜ ਵਿੱਚ ਰਹਿੰਦੇ ਹਾਂ ਜਿੱਥੇ ਕੰਪੀਟੀਸ਼ਨ ਨੂੰ ਬਹੁਤ ਐਨਕਰੇਜ ਕੀਤਾ ਜਾਂਦਾ ਹੈ। ਸਾਡਾ ਐਜੂਕੇਸ਼ਨ ਸਿਸਟਮ ਬਚਪਨ ਤੋਂ ਹੀ ਬੱਚਿਆਂ ਨੂੰ ਕੰਪੀਟੀਸ਼ਨ ਜਾਂ ਮੁਕਾਬਲਾ ਕਰਨਾ ਸਿਖਾਉਂਦਾ ਹੈ। ਪਹਿਲਾਂ ਉਹ ਨੰਬਰਾਂ ਲਈ ਇੱਕ ਦੂਜੇ ਨੂੰ ਕੰਪੀਟ ਕਰਦੇ ਹਨ, ਫਿਰ ਨੌਕਰੀ ਦੇ ਲਈ, ਫਿਰ ਆਪਣੇ ਭੈਣ ਭਰਾਵਾਂ ਨਾਲ, ਅਤੇ ਜੇਕਰ ਹੋਰ ਕੋਈ ਨਹੀਂ ਮਿਲਦਾ ਤਾਂ ਉਹ ਆਪਣੇ ਗੁਆਂਢੀਆਂ ਨਾਲ ਹੀ ਕੰਪੀਟੀਸ਼ਨ ਦੀ ਰੇਸ ਵਿੱਚ ਲੱਗੇ ਰਹਿੰਦੇ ਹਨ। ਆਪਣੇ ਗੁਆਂਢੀ ਤੋਂ ਵੱਡੀ ਕਾਰ, ਜ਼ਿਆਦਾ ਮਹਿੰਗੇ ਬ੍ਰਾਂਡ, ਜ਼ਿਆਦਾ ਵੱਡੀ ਗੱਡੀ ਜਾਂ ਜ਼ਿਆਦਾ ਵੱਡੀ ਕੋਠੀ ਵਰਗੀਆਂ ਸਟੂਪਿਡ ਚੀਜ਼ਾਂ ਕੰਪੀਟੀਸ਼ਨ ਬਣ ਜਾਂਦੀਆਂ ਹਨ। ਪਰ ਸੱਚ ਤਾਂ ਇਹ ਹੈ ਕਿ ਕੰਪੀਟੀਸ਼ਨ ਜ਼ਿਆਦਾਤਰ ਤੁਹਾਨੂੰ ਲਾਸ ਹੀ ਦੇਵੇਗਾ। ਦੋਸਤੋ, ਐਜੂਕੇਸ਼ਨ ਸਿਸਟਮ ਅਤੇ ਹੋਰ ਵਿਸ਼ਿਆਂ ਤੇ ਕਦੀ ਫੇਰ ਗੱਲ ਕਰਾਂਗੇ, ਕਿਉਂਕਿ ਇਸ ਕਿਤਾਬ ਦੇ ਵਿਸ਼ੇ ਤੋਂ ਨਾ ਭਟਕਦੇ ਹੋਏ ਅੱਜ ਅਸੀਂ ਗੱਲ ਕਰ ਰਹੇ ਹਾਂ ਬਿਜ਼ਨਸ ਦੀ। ਦੋਸਤੋ, ਬਿਜ਼ਨਸ ਵਿੱਚ ਵੀ ਕੰਪੀਟੀਸ਼ਨ ਜ਼ਹਿਰ ਵਰਗਾ ਹੁੰਦਾ ਹੈ। ਕਿਸੇ ਵੀ ਬਿਜ਼ਨਸ ਜਾਂ ਸਰਵਿਸ ਦਾ ਅਸਲ ਮਕਸਦ ਹੈ ਲੋਕਾਂ ਦੀ ਪ੍ਰੋਬਲਮ ਨੂੰ ਸੋਲਵ ਕਰਨਾ। ਤੁਸੀਂ ਜਿੰਨੀ ਵੱਡੀ ਪ੍ਰੋਬਲਮ ਨੂੰ ਸੋਲਵ ਕਰ ਰਹੇ ਹੋ, ਲੋਕ ਤੁਹਾਨੂੰ ਓਨਾ ਹੀ ਜ਼ਿਆਦਾ ਪੇ ਕਰਦੇ ਹਨ। ਦੋਸਤੋ, ਤੁਸੀਂ ਬਸ ਲੋਕਾਂ ਨੂੰ ਬੈਟਰ ਸਰਵਿਸ ਦਿਓ ਜਾਂ ਬੈਟਰ ਪ੍ਰੋਡਕਟ ਦਿਓ, ਪੈਸਾ ਤਾਂ ਇੱਕ ਬਾਈ ਪ੍ਰੋਡਕਟ ਹੈ। ਤੁਸੀਂ ਆਪਣਾ ਕੰਮ ਤਨਦੇਹੀ ਤੇ ਇਮਾਨਦਾਰੀ ਨਾਲ ਕਰੋ, ਪੈਸਾ ਝੱਖ ਮਾਰ ਕੇ ਆਏਗਾ। ਪੀਟਰ ਥੀਲ ਦੱਸਦੇ ਹਨ ਕਿ ਬਿਜ਼ਨਸ ਵਰਲਡ ਕੰਪੀਟੀਸ਼ਨ ਤੇ ਕੈਪੀਟਲਿਜ਼ਮ ਇੱਕ ਦੂਸਰੇ ਦੇ ਵਿਰੋਧੀ ਹਨ। ਇੱਕ ਪ੍ਰੋਫਿਟ ਜਨਰੇਟ ਕਰਨ ਨਾਲ ਰਿਲੇਟਡ ਹੈ, ਜਦੋਂ ਕਿ ਦੂਸਰਾ ਪ੍ਰੋਫਿਟ ਨੂੰ ਖਤਮ ਕਰਨ ਨਾਲ ਰਿਲੇਟਡ ਹੈ। ਮਾਰਕੀਟ 'ਚ ਜਿੰਨਾ ਜ਼ਿਆਦਾ ਕੰਪੀਟੀਸ਼ਨ ਹੋਵੇਗਾ, ਓਨਾ ਹੀ ਘੱਟ ਤੁਸੀਂ ਪ੍ਰੋਫਿਟ ਕਮਾ ਸਕੋਗੇ, ਤੁਹਾਡਾ ਬਿਜ਼ਨਸ ਭਾਵੇਂ ਕਿੰਨਾ ਵੀ ਵੱਡਾ ਹੋਵੇ। ਉਦਾਹਰਨ ਦੇ ਤੌਰ ਤੇ ਯੂ ਐਸ ਦੀਆਂ ਏਅਰਲਾਈਨ ਕੰਪਨੀਆਂ ਕਰੋੜਾਂ ਅਰਬਾਂ 'ਚ ਪੈਸਾ ਕਮਾਉਂਦੀਆਂ ਹਨ, ਫਿਰ ਵੀ ਇਹ ਕੰਪਨੀਆਂ ਦੋ ਹਜ਼ਾਰ ਬਾਰਾਂ 'ਚ ਇੱਕ ਪੈਸੇਂਜਰ ਤੋਂ ਸਿਰਫ ਸੈਂਤਾਲੀ ਸੈਂਟ ਦਾ ਪ੍ਰੋਫਿਟ ਹੀ ਕਮਾ ਸਕੀਆਂ ਸਨ। ਹੁਣ ਇਸ ਨੂੰ ਕੰਪੇਅਰ ਕਰਦੇ ਹਾਂ ਗੂਗਲ ਨਾਲ। ਗੂਗਲ ਨੇ ਉਸੇ ਸਾਲ ਲਗਭਗ ਪੰਜਾਹ ਬਿਲੀਅਨ ਕਮਾਏ ਸਨ, ਜਦੋਂ ਕਿ ਏਅਰਲਾਈਨ ਨੇ ਇੱਕ ਸੌ ਸੱਠ ਬਿਲੀਅਨ। ਪਰ ਗੂਗਲ ਨੇ ਉਸ ਪੰਜਾਹ ਬਿਲੀਅਨ ਤੋਂ ਇਕੱਕੀ ਪਰਸੈਂਟ ਪ੍ਰੋਫਿਟ ਜਨਰੇਟ ਕੀਤਾ ਸੀ, ਜੋ ਕਿ ਏਅਰਲਾਈਨਸ ਕੰਪਨੀ ਦੇ ਪ੍ਰੋਫਿਟ ਤੋਂ ਸੌ ਗੁਣਾ ਜ਼ਿਆਦਾ ਸੀ। ਅਜਿਹਾ ਇਸ ਲਈ ਹੋਇਆ ਕਿਉਂਕਿ ਏਅਰਲਾਈਨ ਕੰਪਨੀਜ਼ ਇੱਕ ਦੂਜੇ ਨੂੰ ਕੰਪੀਟ ਕਰਨ ਦੇ ਚੱਕਰ 'ਚ ਆਪਣੀਆਂ ਟਿਕਟਾਂ ਦੇ ਰੇਟ ਘੱਟ ਕਰ ਰਹੀਆਂ ਸਨ, ਪਰ ਦੂਜੇ ਪਾਸੇ ਗੂਗਲ ਜ਼ਿਆਦਾਤਰ ਇਕੱਲਿਆਂ ਹੀ ਆਪਣਾ ਮਾਰਕੀਟ ਡੋਮੀਨੇਟ ਕਰ ਰਿਹਾ ਸੀ, ਬਿਨਾਂ ਕਿਸੇ ਹੋਰ ਨਾਲ ਪ੍ਰੋਫਿਟ ਦੇ ਲਈ ਕੰਪੀਟ ਕਰਨ ਤੋਂ। ਗੂਗਲ ਅਜਿਹਾ ਕਰ ਪਾਇਆ ਕਿਉਂਕਿ ਗੂਗਲ ਦਾ ਸਰਚ ਇੰਜਨ ਇੱਕ ਮੋਨੋਪੋਲੀ ਸੀ ਅਤੇ ਇਸ ਚੀਜ਼ 'ਚ ਕੋਈ ਵੀ ਉਸ ਦੇ ਮੁਕਾਬਲੇ ਵਿੱਚ ਨਹੀਂ ਸੀ। ਦੋਸਤੋ, ਜੇਕਰ ਮੈਂ ਤੁਹਾਨੂੰ ਕੁਝ ਵੀ ਸਰਚ ਕਰਨ ਲਈ ਕਹਾਂ ਤਾਂ ਤੁਸੀਂ ਬਿਨਾਂ ਸੋਚੇ ਗੂਗਲ ਤੇ ਹੀ ਜਾਓਗੇ। ਅਤੇ ਇਸੇ ਤਰ੍ਹਾਂ ਹੀ ਆਪਣੇ ਆਪ 'ਚ ਇੱਕ ਮਿਸਾਲ ਹੈ ਪੀਟਰ ਥੀਲ ਦੀ ਸਰਵਿਸ ਪੇਪਾਲ। ਪੀਟਰ ਥੀਲ ਨੇ ਸ਼ਾਇਦ ਇਹ ਨਹੀਂ ਚਾਹਿਆ ਸੀ ਕਿ ਦੁਨੀਆ ਦਾ ਹਰ ਇੱਕ ਇਨਸਾਨ ਆਨਲਾਈਨ ਪੇਮੈਂਟ ਕਰਨੀ ਸ਼ੁਰੂ ਕਰ ਦੇਵੇ, ਬਲਕਿ ਉਹਨਾਂ ਨੇ ਇੱਕ ਛੋਟੇ ਜਿਹੇ ਨੀਸ਼ ਮਾਰਕੀਟ ਤੇ ਫੋਕਸ ਕੀਤਾ। ਇਹ ਮਾਰਕੀਟ ਸੀ ਈਬੇ ਦੇ ਯੂਜ਼ਰਸ ਦਾ, ਜਿਨ੍ਹਾਂ ਨੂੰ ਹਰ ਰੋਜ਼ ਚੀਜ਼ਾਂ ਖਰੀਦਣ ਅਤੇ ਵੇਚਣ ਲਈ ਚੈੱਕ ਦਾ ਇਸਤੇਮਾਲ ਕਰਨਾ ਪੈਂਦਾ ਸੀ। ਪੀਟਰ ਨੇ ਉਹਨਾਂ ਨੂੰ ਇੱਕ ਆਨਲਾਈਨ ਸੋਲਿਊਸ਼ਨ ਦਿੱਤਾ ਪੇਪਾਲ ਦੇ ਰੂਪ ਵਿੱਚ, ਜਿਸ ਨਾਲ ਉਹ ਸੌਖੇ ਤਰੀਕੇ ਨਾਲ ਪੈਸੇ ਟ੍ਰਾਂਸਫਰ ਕਰ ਸਕਦੇ ਸਨ ਅਤੇ ਇਹ ਪੈਸੇ ਉਹਨਾਂ ਨੂੰ ਤੁਰੰਤ ਮਿਲ ਜਾਂਦੇ ਸਨ। ਈਬੇ ਦੀ ਛੋਟੀ ਜਿਹੀ ਮਾਰਕੀਟ ਡੋਮੀਨੇਟ ਕਰਨ ਤੋਂ ਬਾਅਦ ਪੀਟਰ ਨੇ ਆਮ ਲੋਕਾਂ ਨੂੰ ਵੀ ਆਨਲਾਈਨ ਪੇਮੈਂਟ ਦਾ ਇੱਕ ਸੌਖਾ ਤਰੀਕਾ ਦਿਖਾਇਆ, ਜਿਸ ਤੋਂ ਬਾਅਦ ਪੇਪਾਲ ਇੱਕ ਬਿਲੀਅਨ ਡਾਲਰ ਕੰਪਨੀ ਬਣ ਗਈ। ਇਸ ਤਰ੍ਹਾਂ ਜੇਕਰ ਤੁਸੀਂ ਵੀ ਆਪਣੇ ਬਿਜ਼ਨਸ ਨੂੰ ਇੱਕ ਵੱਡੀ ਸਕਸੈਸ ਬਣਾਉਣਾ ਚਾਹੁੰਦੇ ਹੋ, ਤਾਂ ਪਹਿਲਾਂ ਇੱਕ ਛੋਟੀ ਜਿਹੀ ਨੀਸ਼ ਮਾਰਕੀਟ ਤੋਂ ਸਟਾਰਟ ਕਰੋ। ਛੋਟੇ ਜਿਹੇ ਗਰੁੱਪ ਦੀ ਇੱਕ ਵੱਡੀ ਪ੍ਰੋਬਲਮ ਸੋਲਵ ਕਰੋ, ਜਿਸ ਤੇ ਕੋਈ ਹੋਰ ਧਿਆਨ ਨਾ ਦੇ ਰਿਹਾ ਹੋਵੇ, ਜਿੱਥੇ ਤੁਹਾਡਾ ਕੋਈ ਮੁਕਾਬਲਾ ਹੀ ਨਾ ਹੋਵੇ। ਪਹਿਲਾਂ ਉੱਥੇ ਇੱਕਦਮ ਚੰਗੀ ਸਰਵਿਸ ਦਿਓ ਅਤੇ ਫਿਰ ਹੌਲੀ-ਹੌਲੀ ਐਕਸਪੈਂਡ ਕਰਕੇ ਉਸ ਰਿਲੇਟਿਡ ਮਾਰਕੀਟ ਨੂੰ ਡੋਮੀਨੇਟ ਕਰੋ। ਇਹ ਗੱਲ ਯਾਦ ਰੱਖੋ ਕਿ ਇੱਕ ਵੱਡੇ ਤਲਾਬ 'ਚ ਇੱਕ ਛੋਟੀ ਜਿਹੀ ਮੱਛੀ, ਜਿਸ ਨੂੰ ਖਾ ਕੇ ਵੱਡੀਆਂ ਮੱਛੀਆਂ ਕਦੇ ਵੀ ਆਰਾਮ ਨਾਲ ਖਤਮ ਕਰ ਦੇਣ, ਉਹ ਬਣਨ ਤੋਂ ਬਿਹਤਰ ਹੈ ਕਿ ਪਹਿਲਾਂ ਇੱਕ ਛੋਟੇ ਜਿਹੇ ਤਲਾਬ ਦੀ ਵੱਡੀ ਮੱਛੀ ਬਣੋ ਅਤੇ ਫਿਰ ਵੱਡੇ ਤਲਾਬ 'ਚ ਜਾਓ। ਜਦੋਂ ਤੁਸੀਂ ਇਹ ਸਾਰੀਆਂ ਗੱਲਾਂ ਧਿਆਨ 'ਚ ਰੱਖ ਕੇ ਬਿਜ਼ਨਸ ਸ਼ੁਰੂ ਕਰੋਗੇ, ਤਾਂ ਤੁਹਾਡੇ ਸਫਲ ਹੋਣ ਦੇ ਚਾਂਸ ਬਹੁਤ ਜ਼ਿਆਦਾ ਹੋਣਗੇ। ਪੀਟਰ ਨੇ ਇਸ ਕਿਤਾਬ ਦੇ ਛੇਵੇਂ chapter "You are not a lottery ticket" 'ਚ ਲੋਟਰੀ ਸੋਚ ਦੀ ਆਲੋਚਨਾ ਕੀਤੀ ਹੈ। ਉਹ ਕਹਿੰਦੇ ਹਨ ਕਿ ਸਫਲਤਾ ਸਿਰਫ ਕਿਸਮਤ ਦਾ ਖੇਲ ਨਹੀਂ ਹੈ, ਬਲਕਿ ਸਫਲ ਹੋਣ ਲਈ ਪਲੈਨਿੰਗ, ਐਫਰਟਸ ਅਤੇ ਕਲੀਅਰ ਵਿਜ਼ਨ ਦਾ ਹੋਣਾ ਜ਼ਰੂਰੀ ਹੈ। ਕੁਝ ਲੋਕ ਜੀਵਨ ਨੂੰ ਸਿਰਫ ਲੋਟਰੀ ਟਿਕਟ ਦੀ ਤਰ੍ਹਾਂ ਹੀ ਦੇਖਦੇ ਹਨ। ਉਹ ਕਹਿੰਦੇ ਹਨ ਕਿ ਬਸ ਸਹੀ ਸਮੇਂ ਤੇ ਸਹੀ ਮੌਕਾ ਮਿਲ ਜਾਵੇ। ਪਰ ਮੈਨੂੰ ਲੱਗਦਾ ਹੈ ਕਿ ਉਹ ਲੋਕ ਜ਼ਿੰਮੇਵਾਰੀਆਂ ਦੇ ਮੈਦਾਨ 'ਚੋਂ ਭਗੌੜੇ ਹੋ ਕੇ ਸਾਰਾ ਦੋਸ਼ ਕਿਸਮਤ ਦੇ ਮੱਥੇ ਮੜ੍ਹ ਦਿੰਦੇ ਹਨ। ਦੋਸਤੋ, ਲਹਿੰਦੇ ਪੰਜਾਬ ਦੇ ਸ਼ਾਇਰ ਬਾਬਾ ਨਜ਼ਮੀ ਆਪਣੇ ਇੱਕ ਸ਼ੇਅਰ 'ਚ ਆਖਦੇ ਹਨ, ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ।
ਮੰਜ਼ਿਲ ਦੇ ਮੱਥੇ ਦੇ ਉੱਤੇ ਤਖਤੀ ਲੱਗਦੀ ਉਹਨਾਂ ਦੀ, ਜਿਹੜੇ ਘਰੋਂ ਬਣਾ ਕੇ ਟੁਰਦੇ ਨਕਸ਼ਾ ਆਪਣੇ ਸਫ਼ਰਾਂ ਦਾ। ਦੁਨੀਆ ਦਾ ਹਰ ਕਾਮਯਾਬ ਇਨਸਾਨ ਕਿਸਮਤ ਤੇ ਨਹੀਂ, ਸਗੋਂ ਆਪਣੇ ਆਪ 'ਚ ਅਤੇ ਆਪਣੇ ਐਫਰਟਸ ਤੇ ਭਰੋਸਾ ਕਰਦਾ ਹੈ। ਦੋਸਤੋ, ਸਫਲਤਾ ਦਾ ਕੋਈ ਸ਼ਾਰਟਕਟ ਨਹੀਂ ਹੈ ਅਤੇ ਮਿਹਨਤ ਦਾ ਕੋਈ ਤੋੜ ਨਹੀਂ ਹੈ। ਸੁਪਨੇ ਹਮੇਸ਼ਾ ਵੱਡੇ ਦੇਖੋ ਅਤੇ ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਲਈ ਡਟ ਕੇ ਮਿਹਨਤ ਕਰੋ। ਦੋਸਤੋ, ਪੀਟਰ ਥੀਲ ਕਹਿੰਦੇ ਹਨ ਕਿ ਫਾਊਂਡਰਸ ਅਕਸਰ ਆਮ ਲੋਕਾਂ ਵਰਗੇ ਹੀ ਹੁੰਦੇ ਹਨ, ਪਰ ਉਹਨਾਂ ਦੀ ਸੋਚ ਅਤੇ ਦ੍ਰਿਸ਼ਟੀਕੋਣ ਖਾਸ ਹੁੰਦਾ ਹੈ। ਉਹ ਉਹਨਾਂ ਸਮੱਸਿਆਵਾਂ ਤੇ ਧਿਆਨ ਕੇਂਦਰਿਤ ਕਰਦੇ ਹਨ ਜਿਨ੍ਹਾਂ ਨੂੰ ਦੂਸਰੇ ਲੋਕ ਨਜ਼ਰਅੰਦਾਜ਼ ਕਰ ਦਿੰਦੇ ਹਨ। ਉਹਨਾਂ ਦੇ ਅੰਦਰ ਇਹ ਵਿਸ਼ਵਾਸ ਹੁੰਦਾ ਹੈ ਕਿ ਉਹ ਦੁਨੀਆ ਨੂੰ ਬਦਲ ਸਕਦੇ ਹਨ। ਤਾਂ ਦੋਸਤੋ, ਇਹ ਸਨ ਕੁਝ ਸਿਧਾਂਤ ਜ਼ੀਰੋ ਟੂ ਵਨ ਕਿਤਾਬ ਚੋਂ। ਜੇਕਰ ਤੁਹਾਨੂੰ ਵੀ ਬਿਜ਼ਨਸ ਜਾਂ ਸਟਾਰਟਅਪ 'ਚ ਕੋਈ ਇੰਟਰਸਟ ਹੈ, ਤਾਂ ਤੁਹਾਨੂੰ ਇਹ ਕਿਤਾਬ ਜ਼ਰੂਰ ਪੜ੍ਹਨੀ ਚਾਹੀਦੀ ਹੈ। ਇਸ ਕਿਤਾਬ 'ਚ ਬਹੁਤ ਸਾਰੀਆਂ ਵੈਲਿਊਏਬਲ ਚੀਜ਼ਾਂ ਹਨ ਜੋ ਤੁਹਾਨੂੰ ਨੈਕਸਟ ਬਿਲੀਨੀਅਰ ਕੰਪਨੀ ਬਣਾਉਣ 'ਚ ਮਦਦ ਕਰ ਸਕਦੀਆਂ ਹਨ। ਤਾਂ ਦੋਸਤੋ, ਅਗਲੀ ਵੀਡੀਓ 'ਚ ਮਿਲਦੇ ਹਾਂ ਕਿਸੇ ਹੋਰ ਬਿਹਤਰੀਨ ਕਿਤਾਬ ਦੇ ਨਾਲ। ਤਦ ਤੱਕ ਲਈ ਜ਼ਿੰਦਗੀ ਜ਼ਿੰਦਾਬਾਦ।